ਹਾਂਜੀ, ਸਤਿ ਸ੍ਰੀ ਅਕਾਲ ਮੇਰੇ ਭੈਣ ਭਰਾਓ, ਕਿੱਦਾਂ ਕੀ ਹਾਲ ਚਾਲ? ਮੈਂ ਜਰਮਨ ਤੋਂ ਵੀਡੀਓ ਬਣਾ ਰਿਹਾ ਵਾਂ ਤੇ ਇੰਡੀਆ ਵਿੱਚ ਤੁਸੀਂ ਬੜੇ ਸੱਪ ਦੇਖੇ ਹੋਣੇ ਆ। ਅੱਜ ਤੁਹਾਨੂੰ ਜਰਮਨ ਦੇ ਸੱਪ ਦਿਖਾਉਣਾ। ਦੋ ਨਿੱਕੇ ਨਿੱਕੇ ਤਰਪਾਲ ਚੁੱਕੀ ਥੱਲੋਂ ਨਿਕਲੇ ਆ। ਇੱਧਰ ਵੇਖਿਓ, ਮੈਨੂੰ ਪਤਾ ਸੀ ਥੱਲੇ ਲੁਕੇ ਆ ਦੋ ਸੱਪ, ਦੋ ਛੋਟੇ ਛੋਟੇ ਬੱਚੇ। ਇੱਕ ਤੇ ਆਹ ਸੱਪ ਆ, ਆਹ ਦੇਖੋ, ਇੱਕ ਆਹ ਵਾ ਤੇ ਹੈ ਵੀ ਗੰਡੋਏ ਜੇ, ਪਤਾ ਨੀ ਕੀ ਆ, ਦੋ ਆ, ਇੱਕ ਉਹ ਆ। ਆਹ ਦੇਖਿਓ, ਮੈਂ ਅੱਗੇ ਵੀ ਵੀਡੀਓ ਪਾਈ, ਲੋਕਾਂ ਨੇ ਬਹੁਤ ਪੁੱਛਿਆ ਵੀ ਇੱਦਾਂ ਕਿੱਦਾਂ ਹੋ ਸਕਦਾ, ਤੇ ਹੋਰ ਫੇਰ ਤਰਪਾਲ ਚੁੱਕੀ ਆ ਤੇ ਆ ਵੇਖੋ ਦੋ ਸੱਪ ਨਿਕਲੇ। ਉਹ ਗਵਾਂਢੀ ਆ ਸਾਡਾ, ਉਹਨੂੰ ਕਹਿੰਦਾ ਲੈ ਜਾ ਭਰਾਵਾ ਇਹਨਾਂ ਬੱਚਿਆਂ ਨੂੰ। ਆਹ ਦੇਖੋ ਮਦੂਈਆਂ ਜਾਂ ਕੀ ਆ, ਕੋਈ ਕਹਿੰਦਾ ਚਾਚਾ ਮਦੂਈ ਆ, ਕੋਈ ਕਹਿੰਦਾ ਚਾਚਾ ਕੁਛ ਆ। ਤੇ ਆਹ ਦੇਖਿਓ, ਆਹ ਨਾ ਇੱਧਰ ਜਗ੍ਹਾ ਸੀ ਪਿੱਛੇ ਤੇ ਘਰ ਰਾਤ ਦਾ ਮੀਂਹ ਪਿਆ ਸੀ ਤੇ ਮੈਂ ਕਿਹਾ ਚੱਲ ਇਹਦਾ ਪਾਣੀ ਪਰਾਂ ਕੱਢ ਦਿੰਦਾ। ਇੱਥੇ ਕਿੰਨੇ ਬੱਚੇ ਦਿੱਤੇ ਆ, ਉਹਨਾਂ ਨੂੰ ਕਹਿ ਕੇ ਤੇ ਚੁਕਾਉਣਾ ਪੈਣਾ ਯਾਰ, ਵੀ ਬੜਾ ਬੁਰਾ ਹਾਲ ਆ। ਜੋ ਉਹਨਾਂ ਦੀਆਂ ਵੀ ਉਹ ਤੇਰੀ ਭਲੀ ਹੋ ਜਾਵੇ, ਕਿੱਦਾਂ ਚੁੱਕਦਾ ਸੱਪ ਫਨ, ਕਿੱਦਾਂ ਫਨ ਚੁੱਕਦਾ। ਇੱਕ ਉਹ ਬੱਚਾ ਛੋਟਾ ਜਿਹਾ। ਇਹਨਾਂ ਦੀਆਂ ਵੀ ਕਿੰਨੀਆਂ ਕਿਸਮਾਂ, ਜੇ ਕੋਈ ਜਾਣਦਾ ਤਾਂ ਜ਼ਰੂਰ ਲਿਖੋ। ਕਿੰਨੇ ਕੁ ਕਹਿੰਦੇ ਆ ਵੀ ਇੰਨੇ ਜ਼ਹਿਰੀਲੇ ਨਹੀਂ, ਪਰ ਹੈ ਛੋਟੇ ਛੋਟੇ ਬੱਚੇ ਜਿਹੇ ਆ। ਵੇਖੋ, ਇੱਕ ਆਹ ਪਿਆ। ਅਸਲ ਦੇ ਵਿੱਚ ਨਾ ਠੰਡ ਬਹੁਤ ਆ, ਵੇਖੋ ਪਿੱਛੇ ਠੰਡ ਬਹੁਤ ਆ ਤੇ ਇਹ ਹੁਣ ਇਹਨੂੰ ਧਰਤੀ ਵੀ ਵੇਲ ਦੇ ਜਾਣੀ ਆ, ਇਹ ਵੀ ਵੇਖ ਲਿਓ। ਉਹ ਵੜਦਾ ਜਾਂਦਾ ਥੱਲੇ, ਵੇਖਿਓ, ਇੱਕ ਆ ਗਿਆ ਥੱਲੇ, ਇੱਕ ਆ ਗਿਆ। ਇਹ ਧਰ ਉਹ ਦੂਜੇ ਕੀ ਉਹਨੂੰ ਕਹਿੰਦੇ, ਧੁੱਪ ਸੇਕਣ ਵਾਸਤੇ ਬਾਹਰ ਨਿਕਲੇ ਸੀਗੇ। ਉਹ ਜਾਣ ਡਿਆ ਵਿੱਚ, ਚੱਲ ਚੱਲਿਆ ਵਿੱਚ ਇਹ। ਉਹਨੂੰ ਗੋਰੇ ਨੂੰ ਆਵਾਜ਼ ਮਾਰਦਾ, ਉਹਨੂੰ ਕਹਿੰਦਾ ਲੈ ਜਾ ਭਰਾਵਾ ਚੁੱਕ ਕੇ ਇੱਥੋਂ। ਓਨਾ ਚਿਰ ਨੂੰ ਇਹ ਲਾਪਤਾ ਹੋ ਜਾਣੇ ਆ। ਉਹ ਤੋਂ ਪਹਿਲਾਂ ਪਹਿਲਾਂ ਵੇਹਨਾ ਵੇਖੋ, ਆਂਦੇ ਨਾ ਧਰਤੀ ਵੇਲ ਦੇ ਜਾਂਦੀ, ਵਾਕਿਆ ਧਰਤੀ ਵੇਲ ਦੇ ਜਾਂਦੀ ਇਹਨਾਂ ਨੂੰ, ਹਨਾ। ਉਹ ਪਿੱਛੇ ਜੇ ਮੈਂ ਵੀਡੀਓ ਪਾਈ ਤੇ ਬੜਿਆਂ ਲੋਕਾਂ ਨੂੰ ਚਰਚਾ ਹੋਈ ਸੀ ਵੀ ਆਹ ਕਿੱਥੇ ਸੱਪ ਆ। ਆਹ ਦੇਖੋ, ਉਹ ਅਜੇ ਵੀ ਇੱਥੇ ਹੀ ਆ। ਤੈਨੂੰ ਮੈਂ ਕਹਿੰਦਾ ਵਾਂ ਗੋਰੇ ਨੂੰ ਲੈ ਕੇ ਜਾਂਦਾ ਸੋਹਣਿਆ। ਕਿੱਥੋਂ ਵੀਡੀਓ ਵੇਖਣ ਦੇ ਕਮੈਂਟ ਜ਼ਰੂਰ ਕਰਿਓ। ਆਹ ਵਾ, ਪਤਾ ਨਹੀਂ ਕੋਈ ਬੱਚੇ ਦਿੱਤੇ ਉਹਨੇ ਸੱਪਣੀ ਨੇ ਜਾਂ ਕਿੱਦਾਂ। ਤੇ ਆਹ ਦੇਖੋ, ਇੱਕ ਆਹ ਤੇ ਇੱਕ ਆਹ ਵਾ। ਉੱਥੇ ਇੰਡੀਆ ਨਿਕਲਦੇ ਹੁੰਦੇ ਸਾਰੇ ਰੌਲਾ ਪਿਆ ਹੁੰਦਾ ਸੀ, ਭੈਣ ਡਾਂਗਾਂ ਫੜਨੀਆਂ, ਦਬਦਾ ਮਾਰ ਕੇ ਪਰਾਂ ਮਾਰਨਾ। ਉੱਥੋਂ ਵਾਲੇ ਜ਼ਿਆਦਾ ਜ਼ਹਿਰੀਲੇ ਆ, ਵਿਚਾਰਿਆਂ ਵਾਂਗੂ ਗੋਰਿਆਂ ਵਾਂਗੂ ਭੋਲੇ ਭਾਲੇ ਜਿਹੇ ਹੈ ਵੀ ਚਿੱਟੇ ਆ ਸਾਲੇ। ਆਪਣੇ ਨਿਕਲਦੇ ਦੂਜੇ ਤੀਜੇ ਰੰਗਾਂ ਵਾਲੇ, ਇਹ ਗੋਰਿਆਂ ਗੋਰੀਆਂ ਵਾਂਗੂ ਬਰਾਊਨ ਬਰਾਊਨ ਜਿਹੇ ਹੀ ਆ, ਬਰਾਊਨ ਮੁੰਡੇ। ਆਹ ਦੇਖੋ, ਇਸ ਤਰ੍ਹਾਂ ਜੰਗਲੀ ਵਿਭਾਗ ਵਾਲਿਆਂ ਨੂੰ ਕਹਿ ਕੇ ਤੇ ਉਹਦੇ ਕੋਲ ਚੁਕਾਉਣਾ ਵਾ। ਇੱਕ ਮਿੰਟ ਮੈਂ ਗੋਰੇ ਨੂੰ ਸੱਦਦਾ, ਇੱਕ ਮਿੰਟ ਇੱਥੇ ਰਿਓ।